ਉੱਨੀ ਸੌ ਸੰਤਾਲੀ ਤੋਂ ਬਾਅਦ ਸਿੱਖਾਂ ਦਾ ਕੀ ਇਤਿਹਾਸ? ਮੈਂ ਕਿਹਾ ਮੈਂ ਸਵਰਗ ਨਰਕ 'ਚ ਤਾਂ ਨਹੀਂ ਬਲੀਵ ਕਰਦਾ, ਪਰ ਤੁਸੀਂ ਇਸ ਤਰੀਕੇ ਨਾਲ ਰਗੜੇ ਜਾਓਗੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਤਾਂ ਸਿੰਘ ਸਭਾ ਮੂਵਮੈਂਟ ਤੇ ਉਸ ਤੋਂ ਪਹਿਲਾਂ ਉਸ ਦੇ ਨਾਲ ਆਰੀਆ ਸਮਾਜ ਦਾ ਬੜਾ ਕਲੈਸ਼ ਚੱਲਿਆ, ਬੜੀ ਲੜਾਈ ਹੋਈ। ਗੁਰੂ ਅਰਜਨ ਦੇਵ ਮਹਾਰਾਜ ਨੇ ਜਦੋਂ ਪੋਥੀ ਕੰਪਾਈਲ ਕੀਤੀ ਤਾਂ ਕੀ ਕਿਹਾ ਪੋਥੀ ਦੇ ਵਿੱਚ? ਪੋਥੀ ਪਰਮੇਸ਼ਰ ਕਾ ਥਾਨ। ਜਿਹੜੀ ਸਕ੍ਰਿਪਚਰ ਹੁੰਦੀ ਆ ਉਹ ਪ੍ਰੋਫਿਟ ਦੇ ਅਧੀਨ ਹੁੰਦੀ ਹੈ। ਇੱਥੇ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਪ੍ਰੋਫਿਟ ਉਸ ਦੇ ਅਧੀਨ ਆ। ਬਹੁਤ ਬੜਾ ਬਲੰਡਰ ਹੈ, ਸੱਤਿਆਨਾਸ਼ ਕਰਤਾ ਸਿੱਖੀ ਦਾ ਉਸ ਸਾਲ। ਜੇ ਫਿਲਾਸਫਰ ਪੈਦਾ ਹੁੰਦੇ, ਥਿੰਕਰ ਪੈਦਾ ਹੁੰਦੇ, ਇਹ ਗੱਲ ਨੂੰ ਸਮਝ ਸਕਦੇ, ਅਸੀਂ ਦੁਨੀਆ ਨੂੰ ਦਿਖਾ ਸਕਦੇ ਕਿ ਸਾਡੇ ਕੋਲ ਇੱਕ ਐਸੀ ਯੂਨੀਕ ਚੀਜ਼ ਹੈ ਜਿਹੜੀ ਦੁਨੀਆ ਦੇ ਵਿੱਚ ਕਿਸੇ ਧਰਮ ਦੇ ਕੋਲ, ਸਾਰੇ ਜਿਹੜੇ ਧਰਮ ਆ ਨਾ, ਹੋਰ ਤੁਹਾਨੂੰ ਦੱਸ, ਦਰਬਾਰ ਸਾਹਿਬ ਦੇ ਨਾਲ ਦਰਬਾਰ ਸਾਹਿਬ ਦਾ ਇੱਕ ਸ਼ਰੀਕ ਖੜਾ ਕਰਤਾ ਪਹਾੜਾਂ ਦੇ ਵਿੱਚ, ਜਿਹੜਾ ਉਹ ਗੁਰਦੁਆਰਾ ਬਣਾਇਆ। ਹੁਣ ਦੇਖੋ ਮੋਦੀ ਸਾਹਿਬ ਕੀ ਕਰ ਰਹੇ, ਬਾਰਾਂ ਸੌ ਕਰੋੜ ਰੁਪਈਆ ਉੱਥੇ ਦੇ ਰਹੇ ਆ ਵੀ ਉੱਥੇ ਤੁਸੀਂ ਉਹ ਪੌੜੀ ਬਣਾ ਲਓ, ਸਿੱਧੇ ਪਹੁੰਚੋ ਉੱਥੇ। ਇੱਕ ਵੀ ਪੈਸਾ ਸ਼੍ਰੀ ਦਰਬਾਰ ਸਾਹਿਬ ਦੀ ਆਲੇ ਦੁਆਲੇ ਲਈ, ਉਹਦੇ ਸੰਭਾਲ ਲਈ, ਉਹਦੀ ਸਫਾਈ ਲਈ ਨਹੀਂ ਦਿੱਤਾ। ਬਾਰਾਂ ਸੌ ਕਰੋੜ ਰੁਪਈਆ ਉੱਥੇ ਦੇ ਕਿਉਂ ਦਿੱਤਾ? ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਮੈਨੂੰ ਇੱਕ ਬੰਦਾ ਪੁੱਛਣ ਲੱਗਿਆ ਬਹੁਤ ਪਹਿਲਾਂ ਵੀ ਇੱਕ ਲਫ਼ਜ਼ ਦੱਸੋ ਉੱਨੀ ਸੌ ਸੰਤਾਲੀ ਤੋਂ ਬਾਅਦ ਸਿੱਖਾਂ ਦਾ ਕੀ ਇਤਿਹਾਸ ਆ? ਮੈਂ ਕਿਹਾ very difficult question but very important question. ਮੈਨੂੰ ਕਹਿੰਦੇ ਵੀ ਤੁਸੀਂ ਹੁਣੇ ਮੈਨੂੰ ਦੱਸੋ। ਮੈਂ ਕਿਹਾ ਜੀ ਦੱਸ ਦਿੰਦਾ, ਦੋ ਮਿੰਟ ਦਾ ਟਾਈਮ ਦਿਓ। ਸਿੱਖਾਂ ਦਾ ਇਤਿਹਾਸ ਉੱਨੀ ਸੌ ਸੰਤਾਲੀ ਤੋਂ down up to the present, ਅੱਜ ਤੱਕ ਟਰਸਟ, ਸਿੱਖ ਕੋਸ਼ਿਸ਼ ਕਰ ਰਿਹਾ ਵੀ ਮੈਂ ਮੈਜੋਰਟੀ ਕਮਿਊਨਿਟੀ ਦਾ, ਰੂਲਿੰਗ ਕਮਿਊਨਿਟੀ ਦਾ ਟਰਸਟ ਜਿੱਤ ਲਾਂ। ਯਤਨਸ਼ੀਲ ਆ, ਹਰ ਐਫਰਟ ਕਰ ਰਿਹਾ, ਹਰ ਕੋਸ਼ਿਸ਼ ਕਰ ਰਿਹਾ, ਹਰ ਪਹਿਲੂ ਤੋਂ ਕੋਸ਼ਿਸ਼ ਕਰ ਰਿਹਾ, ਆਪਣੀ ਜਾਨ ਵੀ ਦੇ ਰਿਹਾ, ਆਪਣਾ ਸਭ ਕੁਝ ਕੁਰਬਾਨ ਕਰ ਰਿਹਾ, ਪਰ ਜਿਹੜਾ ਰੂਲਰ ਆ ਮੈਜੋਰਟੀ ਕਮਿਊਨਿਟੀ ਵਾਲਾ, ਉਹ ਤੁਹਾਡਾ ਟਰਸਟ, ਤੁਹਾਨੂੰ ਟਰਸਟ ਨਹੀਂ ਕਰਦਾ। ਨੈਵਰ ਐਵਰ। ਮਾਸਟਰ ਤਾਰਾ ਸਿੰਘ ਤੋਂ ਲੈ ਕੇ ਅੱਜ ਤੱਕ ਦੇ ਜਿੰਨੇ ਲੀਡਰ ਆ, ਕਿਸੇ ਨੂੰ ਨਹੀਂ ਟਰਸਟ ਕਰਦਾ। ਐਵੇਂ ਕਹਿਣ ਨੂੰ ਜੋ ਮਰਜ਼ੀ ਕਹੀ ਜਾਵੇ, ਕੋਈ ਬੰਦਾ ਮਰਜ਼ੀ ਕਹੀ ਜਾਵੇ ਵੀ ਅੱਜ ਦਾ ਜਿਹੜਾ ਰੂਲਿੰਗ ਇਲੀਟ ਆ ਜਾਂ ਜਿਹੜਾ ਅੱਜ ਦਾ ਰੂਲਰ ਆ ਕਿਸੇ ਸਿੱਖ ਨੂੰ ਟਰਸਟ ਕਰਦਾ, ਉਹ ਸਿੱਖ ਨੂੰ ਯੂਜ਼ ਕਰਦਾ।
ਸਿੱਖ ਨੂੰ ਇਸਤੇਮਾਲ ਕਰਦਾ ਔਰ ਉਹ ਇਸਤੇਮਾਲ ਕਰਕੇ ਇਸ ਕਿਸਮ ਦੀ ਪ੍ਰੋਜੈਕਸ਼ਨ ਦਿੰਦਾ ਵੀ ਮੈਂ ਤਾਂ ਬਹੁਤ ਮਤਲਬ ਸਿੱਖਾਂ ਦਾ ਹਮਦਰਦ ਆ। ਇਨ ਐਕਚੁਅਲ ਪ੍ਰੈਕਟਿਸ ਜਿੰਨਾ ਉਹ ਸ਼ੋਅ ਕਰਦਾ, ਉਨਾ ਹੀ ਤੁਹਾਡੀਆਂ ਜੜ੍ਹਾਂ ਵੱਢ ਰਿਹਾ। ਸੋ ਇਹ ਇੱਕ ਰਿਲੇਸ਼ਨਸ਼ਿਪ ਹੈ ਜਿਹੜਾ ਸੈਟਲ ਹੋ ਗਿਆ। ਤੂੰ ਹੀ ਕਰ ਲਾ ਜਿਵੇਂ ਕਰਨਾ ਤੈਨੂੰ। ਉਹ ਇੱਕ ਸੈਟਲ ਹੋ ਗਿਆ ਉੱਨੀ ਸੌ ਸੰਤਾਲੀ ਤੋਂ। ਬਿਫੋਰ ਉੱਨੀ ਸੌ ਸੰਤਾਲੀ ਜਿਹੜੀ ਸਿੱਖ ਲੀਡਰਸ਼ਿਪ ਆ, ਉਹ ਕੋਸ਼ਿਸ਼ ਕਰਦੀ ਰਹੀ ਵੀ ਅਸੀਂ ਇੱਕ ਇਸ ਕਿਸਮ ਦਾ ਰਿਲੇਸ਼ਨਸ਼ਿਪ ਹਿੰਦੂਆਂ ਨਾਲ ਬਣਾ ਲਈਏ, ਕਿਉਂਕਿ ਬਹੁਤੇ ਪੜ੍ਹੇ ਲਿਖੇ ਨਹੀਂ ਸੀ ਜਿਹੜੇ ਸਾਡੇ ਲੀਡਰ ਸੀ। Unfortunately, they were mostly illiterate people. ਉਹਨਾਂ ਨੂੰ ਪੋਲਿਟਿਕਸ ਦੀ ਏ ਬੀ ਸੀ ਨਹੀਂ ਪਤਾ ਸੀ, ਨਾ ਉਹਨਾਂ ਨੂੰ ਹਿੰਦੂਇਜ਼ਮ ਬਾਰੇ ਪਤਾ ਸੀ, ਨਾ sikhism ਬਾਰੇ ਪਤਾ ਸੀ। ਮਾਫ ਕਰਨਾ, ਕਿਰਪਾਨਾਂ ਜ਼ਰੂਰ ਪਾਈਆਂ ਵੀਆਂ ਸੀ, ਅੰਮ੍ਰਿਤ ਜ਼ਰੂਰ ਛਕਿਆ ਹੋਇਆ ਸੀ, ਪਰ ਉਹ ਟੋਟਲੀ ਇਗਨੋਰੈਂਟ ਸੀ ਸਿੱਖੀ ਬਾਰੇ। ਜੇ ਉਹ ਥੋੜ੍ਹੇ ਬਹੁਤੇ ਸੁਚੇਤ ਹੁੰਦੇ ਤਾਂ ਸਿੰਘ ਸਭਾ ਮੂਵਮੈਂਟ ਤੇ ਉਸ ਤੋਂ ਪਹਿਲਾਂ ਉਸ ਦੇ ਨਾਲ ਆਰੀਆ ਸਮਾਜ ਦਾ ਬੜਾ ਕਲੈਸ਼ ਚੱਲਿਆ, ਬੜੀ ਲੜਾਈ ਹੋਈ। ਸਿੰਘ ਸਭਾ ਨੇ ਬੜੇ ਬੜੇ ਵਿਦਵਾਨ ਪੈਦਾ ਕੀਤੇ, ਗਿਆਨੀ ਦਿੱਤ ਸਿੰਘ ਦਾ ਜਿਵੇਂ ਨਾਂ ਲਈਏ, ਪ੍ਰੋਫੈਸਰ ਗੁਰਮੀਤ ਸਿੰਘ ਦਾ, ਹੋਰ ਹੋਰ ਬਹੁਤ ਸਾਰੇ ਵਿਦਵਾਨ, ਪਰ ਉਹਨਾਂ ਨੇ ਉਹਨਾਂ ਦੀ ਕੋਈ ਲਿਖਤ ਨਹੀਂ ਪੜ੍ਹੀ, ਕੋਈ ਲਿਖਤ ਨਹੀਂ ਪੜ੍ਹੀ। ਉਹ ਇਸ ਗੱਲ 'ਚ ਬਹਿ ਗਏ ਵੀ ਹਿੰਦੂ ਸਿੱਖ ਭਾਈ ਭਾਈ, ਕੁਛ ਇਹੋ ਜਿਹੀ ਗੱਲ ਹੁੰਦੀ ਨਹੀਂ। ਮਾਫ ਕਰਨਾ, ਕਿਸੇ ਦੁਨੀਆ ਦੇ ਇਤਿਹਾਸ ਦੇ ਵਿੱਚ ਇਸ ਕਿਸਮ ਦੀ ਗੱਲ ਹੋਈ? ਜਿਹੜਾ ਰੂਲਰ ਤੇ ਰੂਲਡ ਆ, ਉਹਦਾ ਕੋਈ ਰਿਲੇਸ਼ਨਸ਼ਿਪ ਨਹੀਂ ਹੁੰਦਾ। ਜਿਹੜਾ ਮਾਸਟਰ ਤੇ ਸਲੇਵ ਦਾ ਕੀ ਰਿਲੇਸ਼ਨਸ਼ਿਪ ਆ? ਕੋਈ ਰਿਲੇਸ਼ਨਸ਼ਿਪ ਨਹੀਂ ਹੈ। ਉਸਨੇ ਉਸ ਨੂੰ ਐਕਸਪਲਾਇਟ ਕਰਨਾ ਮਾਸਟਰ ਨੇ, ਉਸਨੇ ਐਕਸਪਲਾਇਟ ਹੋਣਾ। ਅੱਜ ਦਾ ਜਿਹੜਾ ਸਾਰਾ ਝਗੜਾ ਹੈ, ਅੱਜ ਦੀ ਜਿਹੜੀ ਸਾਰੀ ਮਿਸਅੰਡਰਸਟੈਂਡਿੰਗ, ਹੁਣ ਵੀ ਆ ਸਿੱਖ ਕਮਲੇ ਹੋਏ ਫਿਰਦੇ ਆ, ਆ ਆਮ ਪਾਰਟੀ ਦਾ ਆਇਆ ਕੀ ਕੇਜਰੀਵਾਲ, ਮੈਂ ਰੌਲਾ ਪਾਉਂਦਾ ਰਹਿ ਗਿਆ ਇਕੱਲਾ ਹੀ, ਉਹ ਬਚੋ ਇਸ ਤੋਂ, ਇਹ ਜ਼ਿਆਦਾ ਡੇਂਜਰਸ ਆਦਮੀ ਹੈ, ਜ਼ਿਆਦਾ ਸਟਲ ਆ। ਬਹੁਤ ਸਟੇਟਮੈਂਟਾਂ ਦਿੱਤੀਆਂ ਕਿਸੇ ਨੇ, ਔਰ ਸੋ ਮਚ ਸੋ ਤੁਹਾਨੂੰ ਬੜੀ ਇੰਟਰਸਟਿੰਗ ਗੱਲ ਦੱਸਦਾ, ਬਹੁਤ ਲੋਕਾਂ ਨੇ ਮੈਨੂੰ ਬਹੁਤ ਗਾਲਾਂ ਕੱਢੀਆਂ ਟੈਲੀਫੋਨ ਕਰਕੇ ਕਿ ਤੂੰ ਉਸ ਕੇਜਰੀਵਾਲ ਨੂੰ ਇਹ ਗੱਲ ਕਰ ਰਿਹਾ, ਕੀ ਤੇਰੀ ਔਕਾਤ ਹੈ? ਉਹ ਤਾਂ ਸਾਡਾ ਮਤਲਬ ਇਸ ਕਿਸਮ ਦਾ ਬੰਦਾ ਵੀ ਸਾਨੂੰ ਸਵਰਗ ਹੀ ਲਿਆ ਦੂਗਾ ਇਸ ਦੁਨੀਆ 'ਚ। ਮੈਂ ਕਿਹਾ ਮੈਂ ਸਵਰਗ ਨਰਕ 'ਚ ਤਾਂ ਨਹੀਂ ਬਲੀਵ ਕਰਦਾ, ਪਰ ਤੁਸੀਂ ਇਸ ਤਰੀਕੇ ਨਾਲ ਰਗੜੇ ਜਾਓਗੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਸਿੱਖ ਪੋਲੀਟੀਕਲੀ ਨਾਈਵ ਆ। ਸਿੱਖ ਪੋਲੀਟੀਕਲੀ ਨਾਈਵ ਦਾ ਮਤਲਬ ਕੀ ਪੰਜਾਬੀ 'ਚ ਕਿਵੇਂ ਕਹਾਂ? ਭੋਲੇ ਨਹੀਂ, ਕੁਛ ਹੋਰ ਕਹੀਏ ਲਫ਼ਜ਼। ਮਤਲਬ ਇਤਨਾ ਅਣਜਾਣ ਆ, ਇਤਨਾ ਨਾਦਾਨ ਆ ਕਿ ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਹੋ ਕੀ ਰਿਹਾ।
ਸਿੱਖ ਉਹਦੀ ਦੁਸ਼ਮਣ ਦੀ ਤਾਂ ਗੱਲ ਛੱਡੋ, ਦੁਸ਼ਮਣ ਦੀ ਅੱਜ ਵੀ ਜਿਹੜੇ ਇੱਕ ਵੀ ਚੀਫ ਮਿਨਿਸਟਰ punjab ਦਾ, ਮੈਂ ਮਾਡਰਨ punjab ਦੀ ਹਿਸਟਰੀ ਦਾ ਵਿਦਿਆਰਥੀ ਹਾਂ, ਮੈਨੂੰ ਇੱਕ ਵੀ ਚੀਫ ਮਿਨਿਸਟਰ punjab ਦਾ ਨਜ਼ਰ ਨਹੀਂ ਆਉਂਦਾ ਜਿਹਨੇ ਇੱਕ ਵੀ ਗੱਲ punjab ਦੇ ਹਿੱਤ ਵਿੱਚ ਕੀਤੀ ਹੋਵੇ, ਸਿੱਖਾਂ ਦੇ ਹਿੱਤ ਵਿੱਚ ਕੀਤੀ। ਜੇ ਕੋਈ ਹੈ ਤੁਹਾਡੀ ਨਜ਼ਰ 'ਚ ਮੈਨੂੰ ਦੱਸ। ਸਿਵਾਏ ਇੱਕ ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਝਲਕ ਆਉਂਦੀ ਆ ਲక్ష్ਮਣ ਸਿੰਘ ਗਿੱਲ ਤੋਂ, ਬਗੈਰ ਉਸ ਤੋਂ ਸ਼ੁਰੂ ਤੋਂ ਲੈ ਕੇ ਕੈਰੋਂ ਸਾਹਿਬ ਤੋਂ ਲੈ ਕੇ ਅੱਜ ਦੇ ਆ ਭਗਵੰਤ ਮਾਨ ਸਾਹਿਬ ਤੱਕ ਸਿੱਖਾਂ ਦੇ ਦੁਸ਼ਮਣ ਟੂ the ਹਿਲਟ, ਹਰ ਪਹਿਲੂ ਤੋਂ, ਹਰ ਐਂਗਲ ਤੋਂ। ਹੁਣ ਦੇਖੋ, ਆਹ ਹੁਣੇ ਦੋ ਚਾਰ ਦਿਨ ਦੀ ਗੱਲ ਆ, ਬਜਟ ਪੇਸ਼ ਹੋਇਆ, ਜਿਹੜੇ ਬਿਹਾਰ ਦਾ ਚੀਫ ਮਿਨਿਸਟਰ ਜੋ ਸੀ ਚੀਫ ਮਿਨਿਸਟਰ ਉਹਨੇ ਬੈਨੀਫਿਟ ਲੈ ਲਿਆ, ਉੱਧਰੋਂ ਆਂਧਰਾ ਵਾਲੇ ਨੇ ਲੈ ਲਿਆ। ਇਹ ਜਿਹੜਾ ਅੱਜ ਦਾ ਚੀਫ ਮਿਨਿਸਟਰ ਆ, ਇਹ ਹਿੰਦੁਸਤਾਨ ਦੇ ਹੋਮ ਮਿਨਿਸਟਰ ਦਾ ਖਾਸੁਲ ਖਾਸ ਆ। ਇਹ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਪਰ ਤੁਸੀਂ ਮੈਂਟਲੀ ਤੁਹਾਡੀਆਂ ਅੱਖਾਂ ਬੰਦ ਆ, ਮਾਫ ਕਰਨਾ, ਸਾਈਕੋਲੋਜੀਕਲੀ ਤੁਹਾਡੀਆਂ ਅੱਖਾਂ ਬੰਦ ਆ। ਉਹਨਾਂ ਨੇ ਤਾਂ ਫਾਇਦੇ ਲੈ ਲਏ, ਇਸ ਮਾਂ ਦੇ ਪੁੱਤ ਨੇ ਨਹੀਂ ਕਿਹਾ ਵੀ ਮੈਂ ਤੇਰਾ ਖੈਰ ਖਵਾਹ ਹਾਂ, ਜੋ ਤੂੰ ਕਹਿ ਰਿਹਾ ਮੈਂ ਕਰ ਰਿਹਾ punjab ਦੇ ਵਿੱਚ, ਜਿੰਨੀ ਤੂੰ ਸਿੱਖਾਂ ਦੀ ਜੜ ਪੱਟਣੀ ਚਾਹੁੰਦਾ ਮੈਂ ਕਰ ਰਿਹਾ। ਉਹ ਬਾਵਜੂਦ ਇਸ ਗੱਲ ਦੇ ਜਦੋਂ ਗੱਲ ਆਈ ਕੁਛ ਲੈਣ ਦੇਣ ਦੀ, ਉਹਦੇ ਵਿੱਚ ਇਸ ਨੂੰ ਠੁੱਸਾ ਦਿਖਾਤਾ। ਤੋ ਮੇਰਾ ਮਤਲਬ ਕਹਿਣ ਦਾ ਹੈ, ਗੁਨਾਹ ਕਿਸ ਦਾ? ਗੁਨਾਹ ਤੁਹਾਡਾ ਆਪਣਾ। ਤੁਸੀਂ ਕਸੂਰਵਾਰ ਹੋ, ਤੁਸੀਂ ਗੁਨਾਹਗਾਰ ਹੋ, ਕਿਉਂਕਿ ਤੁਸੀਂ ਦੁਸ਼ਮਣ ਨੂੰ ਆਪਣਾ ਮਿੱਤਰ ਸਮਝ ਲਿਆ। ਤੋ ਇਸ ਕਰਕੇ ਇਹ ਗੱਲ ਮੈਂ ਤੁਹਾਨੂੰ, ਤੁਹਾਡੀ ਜਿਹੜੀ ਆਤਮਾ ਉਹਨੂੰ ਮੈਂ ਝੰਜੋੜਨਾ ਚਾਹੁੰਦਾ, ਤੁਹਾਡੇ ਮੈਂਟਲ ਮੇਕਅਪ ਨੂੰ ਮੈਂ ਸ਼ੇਕ ਕਰਨਾ ਚਾਹੁੰਦਾ। ਹੋਰ ਗੱਲਾਂ ਦੱਸੋ, ਇਹਨੂੰ ਛੱਡ ਦਿੰਦੇ ਆਪਾਂ। ਜਦੋਂ ਤੋਂ ਸਿੱਖੀ ਮੌਜੂਦ ਹੋਈ ਹੈ ਗੁਰੂ ਨਾਨਕ ਮਹਾਰਾਜ ਤੋਂ, ਸਾਡੇ ਸੋ ਕਾਲਡ ਜਿਹੜੇ ਵਿਦਵਾਨ ਆ ਉਹ ਸਿੱਖੀ ਦੀ ਜੜ ਪੱਟਦੇ ਤੁਰੇ ਆ ਰਹੇ। ਮਾਫ ਕਰਨਾ, ਹੁਣ ਇਹ ਗੱਲ ਤੁਹਾਨੂੰ ਬਰਦਾਸ਼ਤ ਕਰਨੀ ਕਾਫੀ ਔਖੀ ਹੋਏਗੀ, ਕਿਉਂਕਿ ਤੁਸੀਂ ਇਹ ਗੱਲ ਸੁਣੀ ਨਹੀਂ ਕਦੇ। ਭਾਈ ਕਾਹਨ ਸਿੰਘ ਨੂੰ ਅਸੀਂ ਇਹ ਸਮਝਦੇ ਹਾਂ ਵੀ ਸਿੱਖਾਂ ਦਾ ਸਭ ਤੋਂ ਵੱਡਾ ਵਿਦਵਾਨ ਸੀ। ਮੇਰੀ ਨਜ਼ਰ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਜੇ ਕਿਸੇ ਨੇ ਕੀਤਾ ਤਾਂ ਭਾਈ ਕਾਹਨ ਸਿੰਘ ਨੇ ਕੀਤਾ। ਕਿਵੇਂ ਕੀਤਾ, ਕਿਉਂ ਕੀਤਾ, ਉਹ ਸਮਝਣ ਵਾਲੀ ਗੱਲ ਹੈ। ਭਾਈ ਕਾਹਨ ਸਿੰਘ ਦੇ ਟਾਈਮ ਦੇ ਵਿੱਚ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਉਲੱਥਾ ਕਰਾਇਆ ਅੰਗਰੇਜ਼ੀ 'ਚ। ਸੁਣਿਓ ਧਿਆਨ ਨਾਲ, ਬੜੀ ਸਟਲ ਗੱਲ ਕਰ ਰਿਹਾ, ਫਿਲਾਸਫੀ ਦੀ ਗੱਲ ਹੈ। ਤਾਂ ਉਹ ਕੀ ਹੋਇਆ, ਉਹ ਮੈਕੌਲਿਫ ਤੋਂ ਕਰਾਇਆ, ਆਈ ਸੀ ਐਸ ਆਫੀਸਰ ਸੀ, ਉਹਨਾਂ ਦਾ ਦੋਸਤ ਸੀ, ਐਮ ਏ ਮੈਕੌਲਿਫ ਆਈ ਸੀ ਐਸ ਆਫੀਸਰ ਸੀ, ਉਲੱਥਾ ਕਰਾਤਾ। ਤਾਂ ਉਸ ਉਲੱਥਾ ਕਰਾਉਣ ਦੇ ਨਾਲ ਉਸ ਨੇ, ਕਿਉਂਕਿ ਉਹ ਕ੍ਰਿਸਚਨ ਸੀ, ਜਿਹੜਾ ਮੈਕੌਲਿਫ ਸੀ ਉਹ ਕ੍ਰਿਸਚਨ ਸੀ, ਉਹਦੀ ਗਰੂਮਿੰਗ ਕ੍ਰਿਸਚਨ ਕ੍ਰਿਸਚੀਅਨਿਟੀ 'ਚ ਹੋਈ ਸੀ, ਪਰਵਰਿਸ਼ ਕ੍ਰਿਸਚੀਅਨਿਟੀ 'ਚ ਹੋਈ ਸੀ। ਉਸ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਕ੍ਰਿਪਚਰ ਦੇ ਫਰੇਮ 'ਚ ਪਾਤਾ।
ਸਕ੍ਰਿਪਚਰ ਦੇ ਫਰੇਮ 'ਚ ਪਾਤਾ, ਜਦ ਕਿ ਜਿਉਂਦਾ ਜਾਗਦਾ ਸਾਖਸ਼ਾਤ ਗੁਰੂ ਆ, ਲਿਵਿੰਗ ਕਾਰਪੋਰੇਟ ਗੁਰੂ ਆ। ਗੁਰੂ ਅਰਜਨ ਦੇਵ ਮਹਾਰਾਜ ਨੇ ਜਦੋਂ ਪੋਥੀ ਕੰਪਾਈਲ ਕੀਤੀ ਤਾਂ ਕੀ ਕਿਹਾ ਪੋਥੀ ਦੇ ਵਿੱਚ? ਪੋਥੀ ਪਰਮੇਸ਼ਰ ਕਾ ਥਾਨ। ਜਿਹੜੀ ਸਕ੍ਰਿਪਚਰ ਹੁੰਦੀ ਆ, ਉਹ ਪ੍ਰੋਫਿਟ ਦੇ ਅਧੀਨ ਹੁੰਦੀ ਹੈ। ਇੱਥੇ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਪ੍ਰੋਫਿਟ ਉਸ ਦੇ ਅਧੀਨ ਹੈ। ਪੋਥੀ ਪਰਮੇਸ਼ਰ ਕਾ ਥਾਨ। ਫਿਰ ਮਹਾਰਾਜ ਨੇ ਕਿਹਾ ਵੀ ਮੇਰੇ ਜਿਹੜੇ ਸਿੱਖ ਆ, ਉਹ ਦਲਿਤ ਵਰਗ ਚੋਂ, ਉਹ ਸਮਝ ਨਹੀਂ ਸਕਦੇ ਬਰੀਕੀ। ਇੱਕ ਨਵੀਂ ਗੱਲ ਕਰ ਰਿਹਾ ਮੈਂ, ਇੱਕ ਐਸੀ ਗੱਲ ਕਰ ਰਿਹਾ ਜਿਹੜੀ ਸਪਿਰਚੁਅਲ ਵਰਲਡ ਦੇ ਵਿੱਚ ਨਹੀਂ ਹੋਈ। ਤਾਂ ਕੀ ਉਹਨਾਂ ਨੇ ਕਿਹਾ? ਜਦੋਂ ਪੋਥੀ ਕੰਪਾਈਲ ਕਰਕੇ ਲੈ ਕੇ ਆਏ, ਉਸ ਤੋਂ ਪਹਿਲਾਂ ਮਹਾਰਾਜ ਮੰਜੀ ਤੇ ਬਿਰਾਜਮਾਨ ਹੁੰਦੇ ਸੀ, ਸਿੱਖ ਫਰਸ਼ ਤੇ ਬੈਠੇ ਹੁੰਦੇ ਸੀ, ਤਾਂ ਉਹਨਾਂ ਨੂੰ ਐਡਰੈਸ ਕਰਦੇ ਸੀ, ਸਮਝ ਗੱਲਾਂ ਬਾਤਾਂ ਹੁੰਦੀਆਂ ਸੀ। ਤਾਂ ਉਸ ਤੋਂ ਬਾਅਦ ਮਹਾਰਾਜ ਆਪ ਜ਼ਮੀਨ ਤੇ ਆ ਗਏ ਸਿੱਖਾਂ ਦੇ ਨਾਲ, ਔਰ ਜਿਹੜੀ ਪੋਥੀ ਸੀ ਉਸ ਨੂੰ ਬਿਰਾਜਮਾਨ ਕਰਤਾ ਮੰਜੀ ਦੇ ਉੱਤੇ, giving a higher place, higher pedestal to the ਪੋਥੀ, ਔਰ ਉਹਦੇ ਵਿੱਚ ਲਿਖਤਾ ਪੋਥੀ ਪਰਮੇਸ਼ਰ ਕਾ ਥਾਨ। ਜੇ ਪੋਥੀ ਪਰਮੇਸ਼ਰ ਕਾ ਥਾਨ ਹੈ ਤਾਂ ਤੁਸੀਂ ਸਕ੍ਰਿਪਚਰ ਦੇ ਵਿੱਚ ਤੁਸੀਂ ਉਸ ਨੂੰ ਕਿਉਂ ਫਰੇਮਵਰਕ 'ਚ ਪਾਤਾ ਭਾਈ? ਬਹੁਤ ਬੜੀ ਗਲਤੀ, ਬਹੁਤ ਬੜਾ ਬਲੰਡਰ ਹੈ, ਸੱਤਿਆਨਾਸ਼ ਕਰਤਾ ਸਿੱਖੀ ਦਾ ਉਸ ਆਦਮੀ। ਸਿੱਖ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਜਿਉਂਦਾ ਜਾਗਦਾ ਸਾਖਸ਼ਾਤ ਗੁਰੂ ਆ, ਲਿਵਿੰਗ ਕਾਰਪੋਰੇਟ ਗੁਰੂ। ਹੁਣ ਦੇਖੋ, ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹਿੰਦੂਆਂ ਤੋਂ ਲਰਨ ਕਰਨ ਦੀ ਚੀਜ਼ ਆ ਸਿੱਖਾਂ ਨੂੰ, ਬਹੁਤ ਚੀਜ਼ਾਂ ਲਰਨ ਕਰਨ ਦੀ ਚੀਜ਼। ਕਿਸ ਤਰ੍ਹਾਂ ਇੱਕ ਝਗੜਾ ਚੱਲਿਆ, ਇੱਕ ਡੇਰਾ ਸੀ ਪਟਿਆਲੇ ਦੇ ਕੋਲ, ਉਸ ਡੇਰੇ ਦੇ ਵਿੱਚ ਇੱਕ ਲਾਵਾਰਸ ਔਰਤ ਸੀ। ਉਸ ਨੇ ਉਸ ਡੇਰੇ 'ਚ ਗੁਰੂ ਗ੍ਰੰਥ ਸਾਹਿਬ ਵੀ ਰੱਖਿਆ ਸੀ, ਉੱਥੇ ਡੇਰੇਦਾਰ ਵੀ ਰਹਿ ਸੀ ਜਿਹੜਾ ਸਾਰਾ ਕੰਟਰੋਲ ਕਰਦਾ ਸੀ। ਉਸ ਬੀਬੀ ਨੇ ਆਪਣੀ ਸਾਰੀ ਜਾਇਦਾਦ, ਜਿੰਨੇ ਉਹਦੇ ਦਸ ਵੀਹ ਕਿੱਲੇ ਸੀਗੇ, ਉਹ ਗੁਰੂ ਗ੍ਰੰਥ ਸਾਹਿਬ ਨੂੰ ਉਸ ਡੇਰੇ 'ਚ ਡੋਨੇਟ ਕਰਤਾ। ਤਾਂ ਡੋਨੇਟ ਕਰਨ ਤੋਂ ਬਾਅਦ ਜਿਹੜਾ ਉਹ ਡੇਰੇਦਾਰ ਸੀ, ਤੁਹਾਨੂੰ ਪਤਾ ਨੱਬੇ ਪਰਸੈਂਟ ਹਿੰਦੂ ਹੁੰਦੇ ਆ ਡੇਰੇ ਵਾਲੇ, ਡੇਰੇਦਾਰ ਜਿਹੜੇ ਹੁੰਦੇ ਆ, ਉਸ ਨੇ ਉਹ ਦਸ ਵੀਹ ਕਿੱਲੇ ਜਿਹੜੇ ਸੀ ਆਪਣੇ ਨਾਂ ਰਜਿਸਟਰ ਕਰਾ ਲਏ ਤਹਿਸੀਲ ਦੇ ਵਿੱਚ ਜਾ ਕੇ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੇਸ ਕਰਤਾ ਉਸ ਦੇ ਉੱਤੇ ਵੀ ਇਹ ਇਹ ਜਿਹੜੀ ਡੋਨੇਸ਼ਨ ਦਿੱਤੀ ਆ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀ ਆ, ਨਾ ਕਿ ਡੇਰੇਦਾਰ ਨੂੰ ਦਿੱਤੀ ਆ। ਉਹ ਕੇਸ ਚੱਲ ਪਿਆ, ਚੱਲਦਾ ਚੱਲਦਾ ਕੇਸ ਕੀ ਹਾਈ ਕੋਰਟ 'ਚ ਆ ਗਿਆ। ਹਾਈ ਦੇਖੋ, ਕਮਾਲ ਦੀ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ, ਤੁਸੀਂ ਪੜ੍ਹਦੇ ਨਹੀਂ ਨਾ, ਪ੍ਰੋਬਲਮ ਸਿੱਖ ਦੀ ਹੈ, ਪੜ੍ਹਦਾ ਨਹੀਂ। ਜੇ ਪੜ੍ਹਦਾ ਤੇ ਉਸ ਉਸ ਗੱਲ ਦੀ ਡੈਪਥ ਤੱਕ ਨਹੀਂ ਜਾਂਦਾ। ਤਿੰਨ ਜੱਜਾਂ ਦੇ ਸਾਹਮਣੇ ਕੇਸ ਆਇਆ, ਦੋ ਦੋ ਹਿੰਦੂ, ਇੱਕ ਸਿੱਖ।
ਜਿਹੜਾ ਹਿੰਦੂ ਸੀ ਜੱਜ ਸੀਗੇ ਦੋਨੇ, ਪੰਛੀ ਸੀ ਇੱਕ, ਦੂਜਾ ਮੈਨੂੰ ਨਾਮ ਭੁੱਲ ਗਿਆ ਉਹਦਾ, ਉਹਨਾਂ ਨੇ ਫੈਸਲਾ ਦਿੱਤਾ ਵੀ ਇਹ ਜਿਹੜਾ ਸਾਰੀ ਜਿਹੜਾ ਫੈਸਲਾ ਪਿੱਛੋਂ ਆ ਰਿਹਾ ਇਨ ਫੇਵਰ ਆਫ ਦੀ ਮਹੰਤ, ਉਹ ਠੀਕ ਹੈ। ਜਿਹੜਾ ਸਿੱਖ ਟਿਵਾਣਾ ਸਾਹਿਬ ਸੀਗੇ ਜੱਜ, ਉਹਨਾਂ ਦਾ ਮੈਨੂੰ ਨਾਂ ਯਾਦ ਹੈ, ਉਹ ਜਿਹੜਾ ਫੈਸਲਾ ਉਹਨਾਂ ਨੇ ਕਿਹਾ ਵੀ ਨਹੀਂ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਹੋਣੀ ਚਾਹੀਦੀ। ਸੁਪਰੀਮ ਕੋਰਟ ਦੇ ਕੋਲ ਚਲਿਆ ਗਿਆ ਫੈਸਲਾ, ਸੁਪਰੀਮ ਕੋਰਟ ਦੇ ਫੁੱਲ ਬੈਂਚ ਦੇ ਅੱਗੇ ਆ ਗਿਆ ਔਰ ਤਿੰਨੇ ਫੁੱਲ ਬੈਂਚ ਦੇ ਜਿਹੜੇ ਜੱਜ ਆ, ਸੁਣਨ ਵਾਲੀ ਗੱਲ ਆ, ਤਿੰਨੇ ਹਿੰਦੂ ਔਰ none of them from this side of India, ਸਾਰੇ ਸਾਊਥ ਇੰਡੀਆ। ਤਿੰਨਾਂ ਜੱਜਾਂ ਨੇ ਬਹੁਤ ਜ਼ਿਆਦਾ ਡੈਪਥ ਦੇ ਵਿੱਚ ਸਿੱਖੀ ਨੂੰ ਸਮਝਣ ਦੀ ਕੋਸ਼ਿਸ਼ ਕੀਤੀ, ਸ੍ਰੀ ਗੁਰੂ ਗ੍ਰੰਥ ਸਾਹਿਬ ਪੜ੍ਹਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਪੜ੍ਹਨ ਤੋਂ ਬਾਅਦ ਉਹਨਾਂ ਨੇ ਬਹੁਤ ਹੀ ਕਮਾਲ ਦਾ ਫੈਸਲਾ ਦਿੱਤਾ ਇੱਕੀ ਪੇਜ ਦਾ। ਉਹਨਾਂ ਨੇ ਕੀ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਜਿਹੜਾ ਗੁਰੂ ਗ੍ਰੰਥ ਸਾਹਿਬ ਆ, ਜੁਰਿਸਟਿਕ ਪਰਸਨ ਹੈ। ਹੁਣ ਜੁਰਿਸਟਿਕ ਪਰਸਨ ਦਾ ਮੈਂ ਤੁਹਾਨੂੰ ਦੱਸ, ਜਿਉਂਦਾ ਜਾਗਦਾ ਬੰਦਾ, ਜਿਵੇਂ ਤੁਸੀਂ ਸਾਰੇ ਜਿਉਂਦੇ ਜਾਗਦੇ ਹੋ, ਪਰ ਹੈ ਲਾਸ਼, ਤੁਸੀਂ ਸਾਰੇ ਲਾਸ਼ ਹੋ ਕਿਉਂਕਿ ਗੱਲ ਸਮਝ ਨਹੀਂ ਰਹੇ। Shri Guru Granth Sahib is a juristic person ਔਰ ਉਸ ਦੇ ਮੁਕਾਬਲੇ ਦੇ ਵਿੱਚ ਨਾ ਤਾਂ ਹਿੰਦੂ ਆਈਡਲ ਆ, ਨਾ ਕ੍ਰਿਸਚਨ ਕ੍ਰਾਸ ਆ। ਕੈਸੀ ਰਿਮਾਰਕੇਬਲ ਜੱਜਮੈਂਟ ਹੈ ਔਰ ਇਹ judgement is a slap on the face of Bhai Kahn Singh, ਜਿਸ ਨੇ ਉਸ ਨੂੰ ਜਿਸ ਨੇ ਉਸ ਨੂੰ ਸਕ੍ਰਿਪਚਰ ਦੇ ਫਰੇਮਵਰਕ ਵਿੱਚ ਪਾ ਲਿਆ। ਜਿਉਂਦਾ ਜਾਗਦਾ ਸਾਖਸ਼ਾਤ ਗੁਰੂ, ਫਿਰ ਤੁਸੀਂ ਉਸ ਦੀ ਇਸ ਪਾਗਲਪਨ ਦੇ ਵਿੱਚ ਪੈ ਗਏ ਵੀ ਇਹਦਾ ਆਹ ਕਰੋ ਜੀ ਟਰਾਂਸਲੇਸ਼ਨ, ਇਹਦਾ ਉਹ ਟਰਾਂਸਲੇਸ਼ਨ ਕਿਸੇ ਜਿਉਂਦੇ ਜਾਗਦੇ ਇਨਸਾਨ ਦਾ ਨਹੀਂ ਹੋ ਸਕਦਾ। ਮੈਂ ਇਹਨਾਂ ਦਾ ਕੀ ਟਰਾਂਸਲੇਸ਼ਨ ਕਰ ਲੂੰ, ਇਹ ਮੇਰਾ ਕੀ ਟਰਾਂਸਲੇਸ਼ਨ ਕਰ ਲੂ? ਉਸ ਦੇ ਨਾਲ ਤੁਸੀਂ ਕਮਿਊਨੀਕੇਟ ਕਰ ਸਕਦੇ ਹੋ, ਜਿਉਂਦੇ ਜਾਗਦੇ ਇਨਸਾਨ ਦੇ ਨਾਲ ਤੁਸੀਂ ਪਿਆਰ ਕਰ ਸਕਦੇ ਹੋ, ਤੁਸੀਂ ਉਸ ਦੇ ਨਾਲ ਸਮਝ ਸਕਦੇ ਹੋ, ਉਸ ਨਾਲ ਪਿਆਰ ਕਰਕੇ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰ, ਉਹਨੂੰ ਆਪਣੀ ਜ਼ਿੰਦਗੀ 'ਚ ਢਾਲ ਸਕਦੇ ਹੋ। ਇਹ ਇੱਕ ਆਇਰਨੀ ਹੈ ਮੇਰੀ ਸਮਝ। ਤੁਸੀਂ ਮੈਨੂੰ ਗਾਲਾਂ ਵੀ ਕੱਢ ਲਓ, ਮੈਨੂੰ ਕੋਈ ਗੁੱਸਾ ਨਹੀਂ ਇਸ ਗੱਲ ਦਾ, ਕੋਈ ਮੈਨੂੰ ਇਸ ਗੱਲ ਦੀ ਸ਼ਿਕਾਇਤ ਨਹੀਂ, ਪਰ ਇਹ ਗਲਤੀ ਬਹੁਤ ਵੱਡੀ ਭਾਈ ਕਾਹਨ ਸਿੰਘ ਤੋਂ ਹੋਈ ਵੀ ਆ। ਰੱਬ ਕਰੇ, ਰੱਬ ਕਰੇ, ਗੁਰੂ ਕਰੇ ਕਿ ਸਿੱਖ ਸਮਝ ਲੈਣ ਕਿ ਗੁਰੂ ਗ੍ਰੰਥ ਸਾਹਿਬ ਦੀ ਕੀ ਪੋਜੀਸ਼ਨ ਹੈ, ਕੀ ਸਟੇਟਸ ਹੈ, ਕੀ ਹੈਸੀਅਤ ਹੈ। ਤਾਂ ਉਸ ਦੇ ਨਾਲ ਔਰ ਉਹ ਗੱਲ ਇਸ ਕਰਕੇ ਹੈ ਕਿਉਂਕਿ ਦੁਨੀਆ ਦੇ ਜਿੰਨੇ ਵੀ ਸਕ੍ਰਿਪਚਰਸ ਹੈਗੀਆਂ, ਸਾਰੇ ਦੁਨੀਆ ਦੇ ਗ੍ਰੰਥ ਸਕ੍ਰਿਪਚਰਸ ਤੇ ਬੇਸਡ ਆ। ਇੱਕੋ ਹੀ ਸਿਰਫ ਧਰਮ ਹੈ, ਇੱਕੋ ਹੀ ਬਲੀਫ ਸਿਸਟਮ ਹੈ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਆਧਾਰਿਤ, ਜਿਹੜਾ ਹੈ ਸਿੱਖੀ। ਤੋ ਅਸੀਂ ਤਾਂ ਬੁਨਿਆਦੀ ਤੌਰ ਤੇ ਉਖੜ ਗਏ। ਅਸੀਂ ਤਾਂ ਜਿੱਥੋਂ ਸਾਡੀ ਗੱਲ ਚੱਲਣੀ ਸੀ ਉਸੇ ਦੇ ਮਤਲਬ ਉਸ ਨੂੰ ਸਮਝ ਨਹੀਂ ਸਕੇ, ਉਸ ਨੂੰ ਅੰਡਰਸਟੈਂਡ। ਮੈਂ ਬਰਾੜ ਸਾਹਿਬ ਮੈਨੂੰ ਮਿਲਦੇ ਰਹਿੰਦੇ ਵਿਚਾਰੇ, ਬੜੇ ਚੰਗੇ ਬੰਦੇ ਆ। ਇਹਨਾਂ ਨੂੰ ਮੈਂ ਕਹਿੰਦਾ ਹੁੰਦਾ ਇੱਕ ਗੱਲ, ਮੈਂ ਕਿਹਾ ਸਿੱਖਾਂ ਨੂੰ ਫਿਲਾਸਫਰਸ ਪੈਦਾ ਕਰਨੇ ਚਾਹੀਦੇ ਆ, ਥਿੰਕਰਸ ਪੈਦਾ ਕਰਨੇ, ਪੋਲੀਟੀਸ਼ੀਅਨਸ ਨਹੀਂ। ਪੋਲੀਟੀਸ਼ਨ ਬਹੁਤ ਆ ਸਿੱਖਾਂ ਦਾ, ਅੰਤ ਨਹੀਂ, ਜਿੰਨੇ ਮਰਜ਼ੀ ਕੱਢ ਲਓ, ਪਰ ਸਿੱਖਾਂ ਨੇ ਅੱਜ ਤੱਕ ਕਿਹੜਾ ਫਿਲਾਸਫਰ ਪੈਦਾ ਕੀਤਾ ਦੱਸੋ?
ਜੇ ਫਿਲਾਸਫਰ ਪੈਦਾ ਹੁੰਦੇ, ਥਿੰਕਰ ਪੈਦਾ ਹੁੰਦੇ, ਇਹ ਗੱਲ ਨੂੰ ਸਮਝ ਸਕਦੇ, ਅਸੀਂ ਦੁਨੀਆ ਨੂੰ ਦਿਖਾ ਸਕਦੇ ਕਿ ਸਾਡੇ ਕੋਲ ਇੱਕ ਐਸੀ ਯੂਨੀਕ ਚੀਜ਼ ਹੈ ਜਿਹੜੀ ਦੁਨੀਆ ਦੇ ਵਿੱਚ ਕਿਸੇ ਧਰਮ ਦੇ ਕੋਲ, ਸਾਰੇ ਜਿਹੜੇ ਧਰਮ ਆ ਨਾ, ਹੋਰ ਤੁਹਾਨੂੰ ਦੱਸ, ਇੱਕੋ ਗ੍ਰੰਥ ਆ ਜਿਹੜਾ ਰਿਟਨ ਟ੍ਰੈਡੀਸ਼ਨ ਤੇ ਆ, ਇੱਕੋ ਗ੍ਰੰਥ ਰਿਟਨ ਟ੍ਰੈਡੀਸ਼ਨ ਤੇ ਆ ਦੁਨੀਆ ਦਾ। ਦੁਨੀਆ ਦੇ ਸਾਰੇ ਧਰਮਾਂ ਦੇ ਗ੍ਰੰਥ ਓਰਲ ਟ੍ਰੈਡੀਸ਼ਨ ਤੇ ਆ, ਔਰ ਉਹ ਪ੍ਰੋਫਿਟ ਤੋਂ ਕੋਈ ਸੌ ਸਾਲ ਬਾਅਦ, ਕੋਈ ਦੋ ਸੌ ਸਾਲ ਬਾਅਦ, ਕੋਈ ਸੱਤ ਸੌ ਸਾਲ ਬਾਅਦ, ਜਿੰਨੇ ਦੁਨੀਆ ਦੇ ਧਰਮ ਧਾਰਮਿਕ ਗ੍ਰੰਥ ਆ, ਦੋ ਦੋ ਸੌ, ਚਾਰ ਚਾਰ ਸੌ, ਪੰਜ ਪੰਜ ਸੌ ਸਾਲ ਬਾਅਦ। ਔਰ ਉਹ ਪ੍ਰੋਫਿਟ ਨੇ ਨਹੀਂ ਲਿਖੇ, ਜਿਹੜੇ ਪੈਗੰਬਰ ਆ ਉਹ ਉਹਨਾਂ ਦੇ ਆਥਰ ਨਹੀਂ ਹੈਗੇ, ਸਮਝੇ ਨਹੀਂ? ਜਿਸ ਤਰ੍ਹਾਂ ਇੱਕ ਬਾਈਬਲ ਆ, ਅਪੋਸਲਸ ਦੀ ਆ, ਲੇਟਰ ਔਨ ਕ੍ਰਾਈਸਟ ਮਰ ਗਿਆ ਉਸ ਤੋਂ ਬਾਅਦ ਲਿਖੀ। ਇਸੇ ਤਰੀਕੇ ਨਾਲ ਕੁਰਾਨ ਆ, ਇਸੇ ਤਰੀਕੇ ਨਾਲ ਟੋਰਾ ਹੈਗੀ, ਕੋਈ ਤੁਸੀਂ ਲੱਭ ਲਓ। ਤੋ ਇੱਕ ਹੀ ਗ੍ਰੰਥ ਹੈ ਦੁਨੀਆ ਦੇ ਵਿੱਚ ਜਿਹਦਾ ਜੁਰਿਸਟਿਕ ਪਰਸਨ ਦਾ ਸਟੇਟਸ ਹੈ, ਜਿਹੜਾ ਗੁਰੂ ਦੀ ਆਪਣੀ ਮੌਜੂਦਗੀ ਦੇ ਵਿੱਚ ਗੁਰੂ ਦੇ ਗੁਰੂ ਦੇ ਸਾਹਮਣੇ ਗੁਰੂ ਨੇ ਆਪ ਲਿਖਵਾਇਆ। ਤੋ ਇਹ ਇੱਕ ਬਹੁਤ ਵੱਡੀ ਗੱਲ ਹੈ। ਇਸੇ ਤਰ੍ਹਾਂ ਦੂਜੇ ਲੈ ਲਓ ਜਿਹੜੇ ਤੁਹਾਡੇ ਬਹੁਤ ਵੱਡੇ ਮਤਲਬ ਫਿਲਾਸਫਰ ਕਹਿ ਲਓ, ਜੋ ਮਰਜ਼ੀ ਕਹਿ ਲਓ, ਉਹਨਾਂ ਨੇ ਕੀ ਕੀਤਾ, ਜਿਹੜੇ ਆਪਣੇ ਹੈ ਭਾਈ ਵੀਰ ਸਿੰਘ, ਦੋ ਚੀਜ਼ਾਂ ਤੇ ਆਧਾਰਿਤ ਆ sikhism, ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇ ਤੇ ਨਾਲ ਹੀ ਦਰਬਾਰ ਸਾਹਿਬ ਤੇ। ਜਿਹੜਾ ਸਿੱਖਾਂ ਦਾ ਦੁਸ਼ਮਣ ਹੈ ਉਹਨੇ ਦੋਨਾਂ ਤੇ ਅਟੈਕ ਕਰਨਾ। ਜਿੱਦਣ ਇਹ ਦੋਨੇ ਚੀਜ਼ਾਂ ਖਤਮ ਹੋ ਗਈਆਂ, ਉਸ ਦਿਨ ਸਮਝੋ ਵੀ ਸਿੱਖੀ ਖਤਮ ਹੋ, ਫਾਈਨਲ ਐਂਡ ਫਾਈਨਲ ਅਸੌਲਟ ਹੋਈ। ਤਾਂ ਭਾਈ ਵੀਰ ਸਿੰਘ ਨੇ ਹੋਰ ਕੰਮ ਕਰਤਾ, ਦਰਬਾਰ ਸਾਹਿਬ ਦੇ ਨਾਲ ਦਰਬਾਰ ਸਾਹਿਬ ਦਾ ਇੱਕ ਸ਼ਰੀਕ ਖੜਾ ਕਰਤਾ ਪਹਾੜਾਂ ਦੇ ਵਿੱਚ, ਜਿਹੜਾ ਉਹ ਗੁਰਦੁਆਰਾ ਬਣਾਇਆ। ਹੁਣ ਦੇਖੋ ਮੋਦੀ ਸਾਹਿਬ ਕੀ ਕਰ ਰਹੇ, ਬਾਰਾਂ ਸੌ ਕਰੋੜ ਰੁਪਈਆ ਉੱਥੇ ਦੇ ਰਹੇ ਆ ਵੀ ਉੱਥੇ ਤੁਸੀਂ ਉਹ ਪੌੜੀ ਬਣਾ ਲਓ, ਸਿੱਧੇ ਪਹੁੰਚੋ ਉੱਥੇ। ਇੱਕ ਵੀ ਪੈਸਾ ਸ਼੍ਰੀ ਦਰਬਾਰ ਸਾਹਿਬ ਦੀ ਆਲੇ ਦੁਆਲੇ ਲਈ, ਉਹਦੇ ਸੰਭਾਲ ਲਈ, ਉਹਦੀ ਸਫਾਈ ਲਈ ਨਹੀਂ ਦਿੱਤਾ। ਬਾਰਾਂ ਸੌ ਕਰੋੜ ਰੁਪਈਆ ਉੱਥੇ ਦੇ ਕਿਉਂ ਦਿੱਤਾ? ਔਰ ਇਸ ਕਰਕੇ ਦਿੱਤਾ ਵੀ ਸਿੱਖਾਂ ਨੂੰ ਦਰਬਾਰ ਸਾਹਿਬ ਨੂੰ ਤੋੜ ਕੇ ਉੱਥੇ ਗੁਰਦੁਆਰੇ 'ਚ ਅਸੀਂ ਲੜ ਲਾ ਦਈਏ। ਤੋ ਗੱਲ ਇੰਨੀ ਕੀ ਆ, ਦੁਸ਼ਮਣ ਦੀ ਚਲਾਕੀ ਨੂੰ, ਦੁਸ਼ਮਣ ਦੀ ਹੁਸ਼ਿਆਰੀ ਨੂੰ, ਦੁਸ਼ਮਣ ਦੇ ਇੰਟੈਲੈਕਟ ਨੂੰ ਸਮਝਣ ਦੀ ਕੋਸ਼ਿਸ਼ ਆ, ਔਰ ਤਾਂ ਹੀ ਸਮਝਿਆ ਜਾ ਸਕਦਾ ਜੇ ਤੁਹਾਡੇ 'ਚ ਇੰਟੈਲੈਕਟ ਆ। ਜੇ ਤੁਸੀਂ ਉਹੀਓ ਬਲੀਫ ਸਿਸਟਮ 'ਚ ਰਹਿੰਦੇ ਹੋ, you can not guard your own religion. The future of Sikhism is dismal and dark. ਇਹ ਦੋ ਚੀਜ਼ਾਂ ਨੂੰ ਸਮਝ ਕੇ ਆਪਣੀ ਜ਼ਿੰਦਗੀ ਨੂੰ ਬਸਰ ਕਰੋ।
ਗੁਰੂ ਦੇ ਲੜ ਲੱਗੋ, ਜਿਉਂਦਾ ਜਾਗਦਾ ਸਾਖਸ਼ਾਤ ਗੁਰੂ ਆ, ਲਿਵਿੰਗ ਕਾਰਪੋਰੇਟ ਗੁਰੂ ਆ, ਉਸ ਨੂੰ ਪਿਆਰ ਕਰੋ। ਲਵ ਆ ਵਰਲਡ ਵਿਊ Sikhi ਦਾ, ਪਿਆਰ ਕਰੋ ਗੁਰੂ ਗ੍ਰੰਥ ਸਾਹਿਬ ਦੇ ਨਾਲ। ਜਦੋਂ ਪਿਆਰ ਕਰੋਗੇ, ਸਮਝ ਵੀ ਆ ਜਾਊਗੀ, ਤੁਹਾਨੂੰ ਮਾਰਗ ਵੀ ਮਿਲ ਜਾਏਗਾ, ਸਭ ਕੁਝ ਠੀਕ ਹੋ ਜਾਏਗਾ। ਬਰਾੜ ਸਾਹਿਬ, thank you very much, ਧੰਨਵਾਦ ਜੀ ਤੁਹਾਡਾ।